ਬੜਕਾ ਇੰਜ ਮਾਰਦੇ ਪਏ ਜਿਵੇਂ ਮੈਂ ਗੁੰਡਾ ਹਾਂ, ਮੈਂ ਗੁੰਡਾ ਵਾਂ ਜੇ ਮੈਂ ਆਇਆ ਵਾ।
ਇਹ ਗਲਤ ਨਹੀਂ ਬੋਲਣਾ।
ਹਾਂ, ਇਹਨਾਂ ਨੇ ਇੰਜ ਮੇਰੇ ਨਾਲ ਕੀਤਾ ਇਹਨਾਂ ਨੇ।
ਪੇਪਰ ਵਿਖਾਓ ਤੁਸੀਂ, ਪੇਪਰ ਵਿਖਾਓ। ਆਵੇ ਬੰਦ ਹੀ ਆ।
ਮੀਡੀਆ ਤਾਂ ਹੋਰ ਵੀ
ਪੇਪਰ ਚੈੱਕ ਕਰਾਓ ਨਾ। ਪੇਪਰ ਵਿਖਾਓ ਨਾ, ਅਸਲ ਵਿੱਚ ਪੇਪਰ ਦੀ ਗੱਲ, ਪੇਪਰ।
ਪੇਪਰ ਦੇਖਣੇ ਤੇ ਦੇਖਿਆ, ਪੂਰਾ ਮੀਡੀਆ ਪਹੁੰਚ ਗਿਆ ਹੈ। ਯਾਰ, ਪੇਪਰ ਤੇ ਸਾਰਿਆਂ ਨੂੰ ਵੇਖਣ ਦਾ ਹੱਕ ਹੈ ਪੁਲਿਸ ਦਾ। ਤੇ ਆਪਾਂ
ਆ ਫੜੀ।
ਨਹੀਂ, ਨਹੀਂ, ਪਤਾ ਜਾਣ ਕਰਦਾ ਜਾਂ।
ਦਿਓ, ਮਾਰ ਦਿਓ ਤੁਹਾਨੂੰ।
ਯਸ। ਲਾਇਸੈਂਸ ਆ ਗਿਆ ਸੀ।
ਅੱਜ ਪੇਪਰ ਹੈਗੇ, ਇਹੋ ਹੀ ਨਾ ਪੇਪਰ।
ਹਾਂਜੀ।
ਹੁਣ ਹੈਲਮਟ ਦਾ ਚਲਾਨ ਕਰਨਾ ਨਹੀਂ ਕਰਨਾ ਮੇਰੀ ਮਰਜ਼ੀ ਆ।
ਭਾਜੀ,
ਤੇਰੀ ਮਦਰ ਨਹੀਂ ਠੀਕ ਆ, ਪਰ ਤੂੰ ਮੈਨੂੰ ਪੇਪਰ ਦਿਖਾਇਆ ਕਿਉਂ?
ਭਾਜੀ, ਤੁਸੀਂ ਮੈਨੂੰ ਵੇ ਐਟੀਟਿਊਡ ਐਡਾ ਭੈੜੇ ਦਾ ਬੋਲਦਾ, ਮੈਂ ਕੀ ਕਰਾਂ?
ਕਿੱਦਾਂ ਬੋਲਿਆ ਸੀ ਮੈਂ ਤੁਹਾਨੂੰ?
ਤੁਸੀਂ ਐਡਾ ਬਦਮਾਸ਼ੀ ਨਾਲ ਬੋਲਦੇ ਹੋ ਮੇਰੇ ਨਾਲ ਤੁਸੀਂ।
ਲੈ।
ਐਡੀ ਬਦਮਾਸ਼ੀ ਨਾਲ, ਜਿਵੇਂ ਕਹਿੰਦੇ ਗੁੰਡਾ ਹੁੰਦਾ ਕੋਈ।
ਦੱਸੋ।
ਜਿਹੜੇ ਨੋਰਮਲ ਬੰਦੇ ਹੈਗੇ ਆ।
ਓਏ ਠੀਕ ਆ।
ਭਾਜੀ, ਮੈਂ ਦੇਖੋ, ਇਹਨਾਂ ਨੇ
ਕੀ ਬੋਲਦੇ ਹੋ?
ਕੀ ਕਰਦਾ ਕਿਸੇ ਦਾ?
ਭਾਜੀ, ਕੀ ਕਹਿੰਦੇ ਵੇ ਤੁਸੀਂ, ਕੀ ਬੋਲੇ ਆ, ਕੀ ਹੋਇਆ, ਥੋੜਾ ਦੱਸੋ।
ਭਾਜੀ, ਮੈਂ ਆਪਣਾ ਜਾਣਾ, ਮੈਂ ਜਾਣਾ ਸੀ ਇੱਧਰ ਹਸਪੀਟਲ, ਤੇ ਮੈਨੂੰ ਇਹਨਾਂ ਨੇ ਫੜ ਲਿਆ ਤੇ ਮੈਂ ਸਾਈਡ ਤੇ ਲਾਇਆ ਤੇ ਇਹਨਾਂ ਨੇ ਮੈਨੂੰ ਕਿਹਾ, ਫਲਾਣ ਤੂੰ ਮੂੰਹ ਚ ਪਾਇਆ, ਫਲਾਣ ਤੇ ਮੈਂ ਉੱਥੇ ਚੱਲਿਆ ਵਾਂ।
ਇੱਧਰ ਦੇਖ ਕੇ ਬੋਲੋ।
ਮੈਂ ਕੋਈ ਅੱਛੇ ਚੱਲਿਆ, ਮੈਂ ਕੰਮ ਤੋਂ ਆਇਆ ਵਾਂ, ਮੈਨੂੰ ਫੋਨ ਆਇਆ ਦੁਕਾਨ ਤੋਂ, ਠੀਕ ਨਹੀਂ ਹੈਗੇ ਕੋਈ, ਤੇ ਜਾ ਤੂੰ ਦੋ, ਇਹਨਾਂ ਨੇ ਟਿੱਕਾ ਮਾਰਿਆ ਮੈਨੂੰ। ਮੈਂ ਟਿੱਕੀ ਖੋਲਦਾ ਪਿਆ ਪੇਪਰਾਂ ਵਾਸਤੇ।
ਕੀ ਉਹਨਾਂ ਕੀ ਕਿਹਾ, ਕੀ ਮੂੰਹ ਚ ਪਾਇਆ ਤੁਸੀਂ, ਕੀ ਕਹਿੰਦੇ?
ਗੁਟਕਾ ਪਾਇਆ, ਫਲਾਂ ਕੀਤਾ, ਮੈਂ ਕਿਹਾ ਮੈਂ ਪਾਇਆ ਵਾ, ਮੈਂ ਜੋ ਮਰਜ਼ੀ ਕੀਤਾ ਹੋਵੇ, ਤੁਸੀਂ ਮੇਰੇ ਪੇਪਰ ਚੈੱਕ ਕਰੋ।
ਹਾਂ, ਤੇ ਪੇਪਰ ਚੈੱਕ ਕਰਾਏ ਤੁਸੀਂ ਪਹਿਲੇ?
ਮੈਂ ਡਿੱਕੀ ਖੋਲਦਾ, ਮੈਂ ਧੱਕਾ ਮਾਰਿਆ ਇਹਨਾਂ ਨੇ।
ਕਿਹਨੇ ਮਾਰਿਆ ਧੱਕਾ?
ਉਹ ਸਰਦਾਰ ਜੀ।
ਉਹ ਕਹਿੰਦੇ ਕਾਗਜ਼ ਨਹੀਂ ਵਿਖਾਣ ਡੇ, ਤਾਂ ਧੱਕਾ ਮਾਰਿਆ।
ਕੋਈ ਭਾਜੀ, ਕੋਈ ਇਸ ਤਰ੍ਹਾਂ ਕੋਈ ਗੱਲ ਨਹੀਂ ਹੈਗੀ ਜੀ। ਮੈਂ ਗੱਡੀ ਸਾਈਡ ਤੇ ਲਈ, ਮੈਂ ਡਿੱਕੀ ਚਾਬੀ ਲੱਗੀ ਹੋਈ ਹੈ। ਡਿੱਕੀ ਚਾਬੀ ਲੱਗੀ, ਮੇਰੇ ਕੋਲ ਸਭ ਕੁਝ ਕਾਗਜ਼, ਮੈਂ ਕਿਉਂ ਝੂਠ ਬੋਲਣਾ? ਹਾਂ।
ਕਾਗਜ਼ ਮੈਂ
ਤੁਸੀਂ ਵੇ ਐਟੀਟਿਊਡ ਤੁਹਾਡਾ ਐਡਾ ਗੰਦਾ ਹੋਇਆ ਹੈ, ਤੁਸੀਂ ਜੋ
ਭਾਈ, ਕੀ ਹੋਇਆ ਸਰ, ਦੱਸ ਦਿਓ।
ਇਹਨਾਂ ਦਾ ਵੀਰ ਜੀ ਚਲਾਨ ਕਰ ਰਹੇ ਆ ਹੈਲਮਟ ਦਾ। ਇਹਨਾਂ ਨੂੰ ਆਖਿਆ ਡਾਕੂਮੈਂਟ ਵਿਖਾਓ, ਇਹਨੇ ਡਾਕੂਮੈਂਟ ਨਹੀਂ ਵਿਖਾਏ।
ਭਾਜੀ, ਮੈਂ ਚਾਬੀ
ਇਹ ਸਰ ਕਹਿ ਰਹੇ ਧੱਕਾ ਮਾਰਿਆ ਇਹ।
ਧੱਕਾ ਮਾਰਿਆ, ਨਾਲੇ ਕਹਿੰਦੇ ਪਏ ਕਿ ਮੂੰਹ 'ਚ ਪਾਨ ਪਾਇਆ ਜੀ।
ਭਾਜੀ, ਕੈਮਰਾ ਹੈਗਾ ਨਾ, ਕੈਮਰਾ ਹੈਗਾ ਨਾ, ਕੈਮਰਾ ਲੱਗਾ ਹੈ।
ਕਢਾ ਲਓ।
ਕੈਮਰਾ ਲੱਗਾ ਹੈ ਨਾ।
ਅਸੀਂ ਧੱਕੇ ਮਾਰਨ ਵਾਸਤੇ ਨਹੀਂ ਆਏ, ਭਾਜੀ, ਚਲਾਨ ਕਰਨ ਆਏ।
ਭਾਜੀ,
ਪਰ ਇਹ ਵਿਖਾਉਣ ਤੇ ਨਹੀਂ ਪੇਪਰ।
ਹਾਂ।
ਉਹ ਹੌਲਦਾਰ ਖੜਾ, ਉਹਨੂੰ ਪੁੱਛ ਲਓ, ਇਹਨੇ ਪੇਪਰ ਤੁਹਾਡੇ ਆਉਣ ਤੇ ਦਿਖਾਏ, ਸਾਨੂੰ ਪੇਪਰ ਦੇ।
ਭਾਜੀ, ਧੱਕਾ ਮਾਰੇ, ਮੈਂ ਕੁਰਸੀ ਜਾ ਕੇ ਬਹਿ ਗਿਆ।
ਉਹ ਕਹਿੰਦੇ ਆ ਕਿ ਮੂੰਹ 'ਚ ਪਾਨ ਕਿਉਂ ਪਾਇਆ ਵਾ, ਇਹ ਪੁੱਛਿਆ ਜਾ ਰਿਹਾ ਮੈਨੂੰ।
ਮੈਂ ਤਾਂ ਮੂੰਹ 'ਚ ਪਾਨ ਪਾਇਆ, ਉਹਨੇ ਪਾਇਆ, ਮੈਂ ਥੋੜਾ ਨੂੰ ਕਿਹਾ। ਤੇ ਕਹੋਗੇ ਤੁਸੀਂ।
ਤੁਸੀਂ ਕੋਈ ਧੱਕਾ ਨਹੀਂ ਮਾਰਿਆ।
ਹਾਂਜੀ। ਮਰਜ਼ੀ ਮੂੰਹ 'ਚ ਪਾਇਆ ਹੋਵੇ।
ਸਾਡੇ ਵਾਲੇ ਚਲਾਨ ਨਾ, ਪੇਪਰ ਵਿਖਾਓ, ਚਲਾਨ ਲਾਓ ਤੇ ਜਾਓ।
ਠੀਕ। ਹੁਣ ਚਲਾਨ ਹੋ ਗਿਆ ਜੀ?
ਪ੍ਰੋਬਲਮ ਦੱਸੋ।
ਚਲਾਨ ਹੋ ਗਿਆ ਨਾ, ਕੋਈ ਕਾਗਜ਼ ਪੂਰੇ ਹੈਗੇ ਸੀ ਕਿ ਨਹੀਂ?
ਕਾਗਜ਼ ਨਾ ਹੈਲਮਟ ਦਾ ਹੀ ਪਾਇਆ, ਹੈਲਮਟ ਦਾ ਚਲਾਨ ਕਰ।
ਹੈਲਮਟ ਨਹੀਂ ਪਾਇਆ ਸੀ।
ਬਾਕੀ ਕਾਗਜ਼ ਪੂਰੇ ਆ?
ਕਾਗਜ਼ ਪੂਰੇ ਨੇ।
ਠੀਕ। ਤੇ ਹੁਣ ਇਹਦਾ ਚਲਾਨ ਤੁਸੀਂ ਬਾਕੀ ਫਿਰ ਜਿੰਨੇ ਵੀ ਬਿਨਾਂ ਹੈਲਮਟ ਪਾਏ ਗੁਜ਼ਰੇ, ਸਾਰਿਆਂ ਦਾ ਚਲਾਨ ਕੱਟੋਗੇ ਫਿਰ?
ਕੱਟਾਂਗੇ ਵੀਰ ਜੀ, ਜਿੰਨੇ ਸਾਡੇ ਕੋਲ ਹੁੰਦੇ ਹੀ ਕਰਦੇ ਆ।
ਭਾਜੀ, ਮੈਂ ਨਾ ਤੇ ਮੀਡੀਆ ਕੈਮਰੇ ਚੈੱਕ ਕਰੋ, ਇਹ ਵੇ
ਚਲਾਨ ਹੀ ਮੀਡੀਆ ਕਰ ਰਹੇ ਆ।
ਚੌਂਕ ਦੇ ਖਲੋਤਾ ਹੋਇਆ ਤੇ ਮੈਨੂੰ ਉਹਨਾਂ ਨੇ ਫੜਿਆ ਵਾ।
ਕਿਹਨਾਂ ਨੇ ਫੜਿਆ ਵਾ?
ਇਹ ਐਸਆਈ ਹੈਗੇ ਆਪਣੇ। ਤੇ ਮੈਨੂੰ ਕਹਿੰਦੇ ਕਾਗਜ਼ ਦਿਖਾਓ, ਤੇ ਮੈਂ ਕਿਹਾ ਮੈਂ 2 ਮਿੰਟ, ਮੈਂ ਤੁਹਾਨੂੰ ਦਿਖਾਇਆ ਨਾ ਕਾਗਜ਼। ਤੇ ਅੱਗੋਂ ਕਹਿੰਦੇ ਮੂੰਹ 'ਚ ਕੁਝ ਵੱਧ ਪਾਇਆ ਹੋਇਆ ਵਾ ਤੇ ਪਾਨ ਵਗੈਰਾ ਖਾਧਾ ਹੋਇਆ ਮੈਂ।
ਪਾਇਆ ਮੂੰਹ 'ਚ ਤੁਸੀਂ? ਗੁਟਕਾ?
ਤੇ ਕਹਿੰਦੇ ਇਹਨਾਂ ਨੇ ਮੈਨੂੰ ਮਾਰਿਆ, ਧੱਕਾ ਮਾਰਿਆ ਪਰੇ। ਤੇ ਮੈਂ ਕਿਹਾ ਸਰ, ਇਹ ਕੀ ਤਰੀਕਾ ਹੈਗਾ ਤੁਹਾਡਾ? ਮਤਲਬ ਤੁਸੀਂ ਚਲਾਨ ਕੱਟਣੇ ਆਏ, ਹੈਲਮਟ ਨਹੀਂ ਪਾਇਆ ਤਾਂ ਉਹਦਾ ਕੱਟੋ ਜੀ ਚਲਾਨ।
ਲਾਇਸੈਂਸ ਦਿਓ ਨਾ ਮੈਨੂੰ ਆਪਣਾ।
ਹਾਂਜੀ।
ਹਾਂਜੀ ਸਰ, ਇੱਥੇ ਚਲਾਨ
ਇਹਨਾਂ ਹੈਲਮਟ ਨਹੀਂ ਪਾਇਆ ਤੇ ਚਲਾਨ ਕਰ ਰਹੇ ਹੈਲਮਟ।
ਨਹੀਂ, ਇਹ ਕਹਿ ਰਹੇ ਵੀ ਮੈਂ ਮੂੰਹ 'ਚ ਤੰਬਾਕੂ।
ਉਹ ਤੇ ਹੁਣ ਪਬਲਿਕ ਹੈ, ਉਹਨਾਂ ਦੇ ਕਹਿਣੇ ਕਹਿਣਾ ਦੀ ਜਦੋਂ ਅਸੀਂ ਚਲਾਨ ਕਰਾਂਗੇ, ਮੈਂ ਐਪਲੀਕੇਸ਼ਨ ਤੁਹਾਡੇ ਤੇ ਲਾਉਣਾ ਹੀ ਲਾਉਣਾ।
ਚੈੱਕ ਕਰਾ ਲਓ।
ਕਿਹੜਾ ਰੂਲ ਤੋੜਿਆ ਇਹਨਾਂ ਨੇ ਤੇ ਕੀ ਫੈਸਲਾ?
ਇਹਨਾਂ ਦੇ ਮੈਂ ਹੈਲਮਟ ਦਾ ਚਲਾਨ ਕਰ ਰਿਹਾ ਜੀ, 64 ਨੰਬਰ। ਇਹਨਾਂ ਮੈਂ ਨਾਵਲਟੀ ਚੌਂਕ 'ਚ ਤੈਨਾਤ ਹਾਂ ਜੀ।
ਕਿਹੜੇ ਚੌਂਕ 'ਚ ਤੈਨਾਤ ਜੇ ਤੇ ਕੀ? ਇੱਕ ਵਾਰ ਨਾਮ ਦੱਸ ਦਿਓ।
ਇਹ ਐਸਆਈ ਹਰਪਾਲ ਸਿੰਘ ਜੀ।
ਚਲੋ ਜੀ।
ਹਾਂਜੀ।
ਮਿਸਬਿਹੇਵ ਹੋਇਆ ਜੀ?
ਨਹੀਂ, ਬਿਲਕੁਲ ਨਹੀਂ ਹੋਇਆ ਜੀ। ਕੈਮਰੇ ਚੋਂ ਕਢਾ ਲਓ ਜੇ ਮਿਸਬਿਹੇਵ ਹੋਇਆ।
ਭਾਈ, ਮਿਸਬਿਹੇਵ ਨਹੀਂ ਹੋਇਆ ਮੈਂ।
ਨਹੀਂ, ਬਿਲਕੁਲ।